ਇੱਕ ਵਾਰ ਫਿਰ ਤੋਂ Iraq ਵਾਲੀ ਖਬਰ ਦਾ ਰੁਖ ਕਰਦੇ ਹਾਂ। Iraq ਦੇ ਵਿੱਚ ਮਨਜਿੰਦਰ ਸਿੰਘ ਦੀ ਭੈਣ ਗੁਰਪਿੰਦਰ ਨੂੰ ਵਿਦੇਸ਼ ਮੰਤਰਾਲੇ ਤੋਂ ਫੋਨ ਆਇਆ। Sushma Swaraj ਜੋ ਕਿ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਫੋਨ ਕਰਕੇ ਮਨਜਿੰਦਰ ਦੀ ਰਿਹਾਈ ਦੇ ਲਈ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ। ਦੱਸ ਦਈਏ, ਗੁਰਪਿੰਦਰ ਕੌਰ ਨੇ ਬੀਤੇ ਦਿਨ Sushma Swaraj ਨੂੰ ਪੱਤਰ ਲਿਖ ਕੇ ਇਸ ਮਾਮਲੇ ਦੇ ਵਿੱਚ ਰਿਹਾਈ ਦੀ ਮੰਗ ਕੀਤੀ ਸੀ ਤੇ ਹੁਣ Sushma Swaraj ਨੇ ਫੋਨ ਕਰਕੇ ਗੁਰਪਿੰਦਰ ਕੌਰ ਨੂੰ ਇਹ ਭਰੋਸਾ ਦਿੱਤਾ ਹੈ ਕਿ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ ਤੇ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ। ਦੱਸ ਦਈਏ, Iraq ਦੇ ਵਿੱਚ 41 ਪੰਜਾਬੀ ਨੌਜਵਾਨ ਫਸੇ ਹੋਏ ਨੇ ਜੋ ਕਿ ਟਰੈਵਲ ਏਜੰਟਾਂ ਦੇ ਕਾਰਨ ਫਸੇ ਹੋਏ ਨੇ। ਦੱਸਿਆ ਜਾ ਰਿਹਾ ਸੀ ਕਿ ਇਹ ਟਰੈਵਲ ਏਜੰਟਾਂ ਨੇ ਇਹਨਾਂ 41 ਪੰਜਾਬੀਆਂ ਨੂੰ ਦੁਬਈ ਜਾਣ ਦਾ ਭਰੋਸਾ ਦਿੱਤਾ ਸੀ, ਦੁਬਈ ਦਾ ਵੀਜ਼ਾ ਲਗਵਾਇਆ ਸੀ, ਪਰ ਬਾਅਦ ਦੇ ਵਿੱਚ ਇਹਨਾਂ ਨੂੰ Iraq ਭੇਜਿਆ ਗਿਆ। ਇਹਨਾਂ ਵਿੱਚੋਂ ਇੱਕ ਮਨਜਿੰਦਰ ਨਾਮ ਦੇ ਨੌਜਵਾਨ ਦੀ ਭੈਣ ਨੇ ਗੁਰਪਿੰਦਰ ਕੌਰ ਨੇ Sushma Swaraj ਨੂੰ ਬੀਤੇ ਦਿਨ ਚਿੱਠੀ ਲਿਖੀ ਸੀ ਤੇ ਉਸੇ ਚਿੱਠੀ ਦਾ ਜਵਾਬ Sushma Swaraj ਨੇ ਫੋਨ ਕਰਕੇ ਦਿੱਤਾ ਹੈ।